ਐਤਕੀ ਦੀਵਾਲੀ ਤੇ ਵੀ ਅਸੀਂ ਇਹ ਚਾਹੁੰਦੇ ਹਾਂ ਵੀ ਆਪਣੇ ਰਿਸ਼ਤੇਦਾਰਾਂ ਨੂੰ ਐਤਕੀ ਗਿਫਟ ਦਿਓ। ਇਹ ਦੇਖੋ, ਇਹ ਤਾਲਾ ਲਾ ਕੇ ਅਸੀਂ ਬੰਦ ਕੀਤਾ ਸਰਪ੍ਰਾਈਜ਼ ਵਾਸਤੇ।
ਕੀ ਬਾਤ ਹੈ, ਡੱਬਾ ਬੜਾ ਸੋਹਣਾ ਜੀ।
ਮੈਂ ਕਹਿੰਦਾ ਦੀਵਾਲੀ 'ਚ ਪਿਓਰ ਚੀਜ਼ ਦਿਓ, ਕਿੱਥੇ ਮਿਠਾਈਆਂ ਵੰਡਦੇ ਹੋ?
ਸਹੀ ਗੱਲ ਹੈ।
ਪਿਓਰ ਚੀਜ਼ ਵੰਡੋ ਐਤਕੀ।
ਦਿੱਤੀ ਜਾਏਗੀ ਜੀ ਇੰਨੀ?
ਇਹ ਦਿੱਤੀ ਜਾਏਗੀ ਜੀ ਐਤਕੀ। ਇਹ ਤੁਹਾਡੇ ਸਾਹਮਣੇ ਆਂਵਲੇ ਹੈ, ਤੁਹਾਡੇ ਸਾਹਮਣੇ ਮਿਹਨਤ ਹੈ, ਸਾਰੀ ਚੀਜ਼ਾਂ ਤਿਆਰ ਹੈ। ਬਸ ਹੁਣ ਉਹ ਸਮੇਂ ਦਾ ਤਿਆਰ ਤਿਆਰੀ ਹੋ ਰਹੀ ਹੈ, ਉਹ ਸਮੇਂ ਇੱਕ ਅੱਧੇ ਦਿਨ ਚ ਆਉਣ ਵਾਲਾ ਹੈ ਤੇ ਚਵਨਪ੍ਰਾਸ਼ ਤੁਹਾਨੂੰ ਸੱਤਾਂ ਦਿਨਾਂ 'ਚ ਅਸੀਂ ਰੈਡੀ ਕਰਕੇ ਦੇ ਦਾਂਗੇ। ਐਤਕੀ ਸਰਪ੍ਰਾਈਜ਼ ਵੀ ਮਿਲਣਗੇ ਤੁਹਾਨੂੰ ਚਵਨਪ੍ਰਾਸ਼ ਵਿੱਚ ਕੁਛ ਨਾ ਕੁਛ, ਨਾਲੇ ਅਸੀਂ ਦੀਵਾਲੀ ਦੇ ਸਰਪ੍ਰਾਈਜ਼ ਦੇ ਰਹੇ ਹਾਂ।
ਦੀਵਾਲੀ
ਪੂਰੀ ਤਿਆਰੀ ਕੀਤੀ ਹੈ, ਦੇਖੋ ਕੋਈ ਇੱਕ ਨਹੀਂ ਹੈ, ਪੂਰੀ ਤਿਆਰੀ ਵਾਸਤੇ ਤਿਆਰੀ ਕੀਤੀ ਹੈ।
ਕੀ ਬਾਤ ਹੈ। ਤੁਸੀਂ ਦੇਖੋ ਵੀ ਗਿਫਟ ਹੈਂਪਰ ਵੀ ਜਿਹੜੇ ਅਸੀਂ ਕਹਿ ਲਈਏ ਜਿਹੜੇ ਹੈਗੇ ਨੇ ਬਹੁਤ ਵਧੀਆ।
ਇਹ ਅਲੱਗ-ਅਲੱਗ ਬੜੀ ਤਿਆਰੀ ਨਾਲ ਐਤਕੀ ਚਵਨਪ੍ਰਾਸ਼ ਆ ਰਿਹਾ ਹੈ, ਕਿਉਂਕਿ ਕੱਲਾ ਜੇ ਇੰਦੀ ਵਰਤੋਂ ਕਰ ਲਈ ਤੁਸੀਂ ਚਵਨਪ੍ਰਾਸ਼ ਦੀ, ਸਾਰਾ ਸਾਲ ਤੁਹਾਨੂੰ ਬਿਮਾਰੀ ਨਹੀਂ ਹੁੰਦੀ ਕੋਈ।
ਹਾਂਜੀ, ਚਮਨਪ੍ਰਾਸ਼।